ਪੰਜਾਬ ਦੇ ਵਿੱਚ ਲੈਂਡ ਪੂਲਿੰਗ ਨੂੰ ਲੈ ਕੇ ਕਾਫੀ ਮਾਹੌਲ ਭਖਿਆ ਹੋਇਆ ਹੈ ਤੇ ਇਸ ਨੂੰ ਲੈ ਕੇ ਜਿੱਥੇ ਕੁਝ ਪਾਰਟੀਆਂ ਦੇ ਵੱਲੋਂ ਇਸ ਦਾ ਸਮਰਥਨ ਕੀਤਾ ਜਾ ਰਿਹਾ ਹੈ, ਤਾਂ ਉੱਥੇ ਹੀ ਕੁਝ ਕਿਸਾਨ ਪਾਰਟੀਆਂ ਦੇ ਵੱਲੋਂ ਜਾਂ ਫਿਰ ਵਿਰੋਧੀ ਧਿਰਾਂ ਦੇ ਵੱਲੋਂ ਵਿਰੋਧ ਵੀ ਕੀਤਾ ਜਾ ਰਿਹਾ ਹੈ।
ਉਹ ਕਹਿੰਦੇ ਜਿਸ ਨੇ ਜ਼ਮੀਨ ਦੇਣੀ ਹੈ ਕਿਸਾਨ ਦੇ ਸਕਦਾ ਹੈ ਆਪਣੀ ਮਰਜ਼ੀ ਦੇ ਨਾਲ, ਜ਼ਬਰਦਸਤੀ ਕਿਸੇ ਦੀ ਜ਼ਮੀਨ ਨਹੀਂ ਲਈ ਜਾਏਗੀ। 24 ਅਗਸਤ ਨੂੰ ਜਿਹੜਾ ਹੈਗਾ ਮੁੱਲਾਂਪੁਰ ਤੱਕ ਵੱਡੀ ਕਿਸਾਨ ਰੈਲੀ ਕੀਤੀ ਜਾਏਗੀ, ਜਿੱਥੇ ਕਿਸਾਨ ਮੁੱਦਿਆਂ ਨੂੰ ਲੈ ਕੇ ਹੋਰਾਂ ਗੱਲਾਂ ਦੀ ਗੱਲ ਤੇ ਕੀਤੀ ਜਾਏਗੀ, ਨਾਲ ਹੀ ਲੈਂਡ ਪੂਲਿੰਗ ਪਾਲਿਸੀ ਦਾ ਡਟ ਕੇ ਵਿਰੋਧ ਕੀਤਾ ਜਾਏਗਾ। ਲੈਂਡ ਪੂਲਿੰਗ ਪਾਲਿਸੀ ਦੇ ਮੁੱਦੇ ਤੇ ਭਾਰਤੀ ਜਨਤਾ ਪਾਰਟੀ ਵੀ ਕਿਸਾਨਾਂ ਦੇ ਨਾਲ ਤੇ ਮਾਨ ਸਰਕਾਰ ਦਾ ਵਿਰੋਧ ਕਰ ਰਹੀ ਹੈ। ਸੋ ਆਉਣ ਵਾਲੇ ਦਿਨਾਂ 'ਚ ਲੱਗਦਾ ਇਸ ਮੁੱਦੇ ਤੇ ਹੋਰ ਘਮਸਾਨ ਪੈਂਦਾ ਨਜ਼ਰ ਆ ਰਿਹਾ ਕਿ congress ਪਾਰਟੀ ਪਾਰਲੀਮੈਂਟ ਦੇ ਅੰਦਰ ਕੰਮ ਰੋਕੂ ਮਤਾ ਲਿਆਏਗੀ। ਕਿ ਜਿੱਥੋਂ ਤੱਕ ਸਵਾਲ ਹੈ ਕੇਂਦਰ ਸਰਕਾਰ ਦਾ, ਭਾਰਤੀ ਜਨਤਾ ਪਾਰਟੀ ਸਰਕਾਰ, ਪ੍ਰਧਾਨ ਮੰਤਰੀ ਨਰਿੰਦਰ modi, ਗ੍ਰਹਿ ਮੰਤਰੀ ਅਮਿਤ ਸ਼ਾਹ ਕਿਉਂ ਚੁੱਪੀ ਧਾਰੀ ਹੋਈ ਹੈ ਇਸ ਮਾਮਲੇ ਤੇ?
akalidal ਤੇ ਭਾਜਪਾ ਦਾ ਮੁੜ ਤੋਂ ਜਿਹੜਾ ਗੱਠਜੋੜ ਹੋਣ ਦੀ ਗੱਲਾਂ ਆਖੀਆਂ ਜਾ ਰਹੀਆਂ ਨੇ। ਇੰਨਾ ਹੀ ਨਹੀਂ, ਇਸ ਉੱਤੇ ਪੰਜਾਬ ਭਾਜਪਾ ਦੇ ਪ੍ਰਧਾਨ ਜਿਹੜੇ ਨੇ suniljakhar, ਉਹਨਾਂ ਨੇ ਵੀ ਕਿਹਾ ਹੈ ਕਿ ਜਿਹੜਾ akalidal ਦਾ ਤੇ ਭਾਜਪਾ ਦਾ ਗੱਠਜੋੜ ਹੈ ਉਹ ਹੋ ਜਾਣਾ ਚਾਹੀਦਾ ਹੈ।
ਉਹਦੇ ਕੋਈ ਅਰਥ ਹੈ, ਉਹ ਅਰਥਹੀਣ ਨਹੀਂ ਹੋ ਸਕਦੇ ਬੋਲ suniljakhar ਦੇ। ਸੋ ਉਹਨਾਂ ਨੇ ਕਿਹਾ ਕਿ ਆਪਸ ਵਿੱਚ ਗੱਠਜੋੜ ਹੋਣਾ ਚਾਹੀਦਾ ਹੈ। ਇਹਦਾ ਅਗਰ ਪੰਜਾਬੀਆਂ ਨੇ ਫੈਸਲਾ ਕਰਨਾ ਕਿ ਕਿਸ ਦੀ ਸਰਕਾਰ ਬਣਦੀ ਹੈ, ਇਹ ਵੱਖਰੀ ਗੱਲ ਹੈ ਕਿ ਜਦੋਂ ਕਿਸਾਨ ਅੰਦੋਲਨ ਚੱਲਿਆ ਉਸ ਵੇਲੇ ਤਕਰੀਬਨ ਮੇਰਾ ਖਿਆਲ 20 ਦੀ ਗੱਲ ਹੈ, 20 ਦੇ ਚ ਆ ਕੇ ਇਹ ਗੱਠਜੋੜ ਟੁੱਟ ਗਿਆ।
ਲਿਫਟਿੰਗ ਦੇ ਪ੍ਰਬੰਧ ਮੁਕੰਮਲ ਕਰ ਲਏ ਨੇ। ਕਿਹਾ ਜਾ ਰਿਹਾ ਹੈ ਕਿ 15 ਸਤੰਬਰ ਤੋਂ ਜਿਹੜੀ ਹੈ ਝੋਨੇ ਦੀ ਖਰੀਦ ਸ਼ੁਰੂ ਹੋ ਜਾਵੇਗੀ।
ਜੇ 15 ਸਤੰਬਰ ਤੋਂ ਖਰੀਦ ਸ਼ੁਰੂ ਹੋ ਜਾਂਦੀ ਹੈ, ਕਿਸਾਨਾਂ ਦੇ ਹਿੱਤ 'ਚ ਵੱਡੀ ਗੱਲ ਹੋਏਗੀ ਔਰ ਨਮੀ ਦਾ ਜਿਹੜਾ ਖਲਜਗਣਾ ਉਸ ਤੋਂ ਕਾਫੀ ਹੱਦ ਤੱਕ ਪੰਜਾਬ ਦੇ ਕਿਸਾਨ ਬਚ ਜਾਣਗੇ, ਸਮੇਂ ਸਿਰ ਆਪਣੀ ਫਸਲ ਵੇਚ ਸਕਦੇ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੀ ਹਾਂ ਤੇ ਅੱਜ ਸਾਡੇ ਨਾਲ ਵਧੇਰੀ ਖਬਰਾਂ ਤੇ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੱਧੂ। ਸਿੱਧੂ ਸਾਹਿਬ, ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ।
ਮਿਹਰਬਾਨੀ ਦਾ ਧੰਨਵਾਦ। ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਅਹਿਮ ਸਵਾਲ ਹੈ, ਲਓ।
ਸਿੱਧੂ ਸਾਹਿਬ, ਜੇਕਰ ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ, ਪੰਜਾਬ ਦੇ ਵਿੱਚ ਲੈਂਡ ਪੂਲਿੰਗ ਨੂੰ ਲੈ ਕੇ ਕਾਫੀ ਮਾਹੌਲ ਭਖਿਆ ਹੋਇਆ ਹੈ ਤੇ ਇਸ ਨੂੰ ਲੈ ਕੇ ਜਿੱਥੇ ਕੁਝ ਪਾਰਟੀਆਂ ਦੇ ਵੱਲੋਂ ਇਸ ਦਾ ਸਮਰਥਨ ਕੀਤਾ ਜਾ ਰਿਹਾ ਹੈ, ਤਾਂ ਉੱਥੇ ਹੀ ਕੁਝ ਕਿਸਾਨ ਪਾਰਟੀਆਂ ਦੇ ਵੱਲੋਂ ਜਾਂ ਫਿਰ ਵਿਰੋਧੀ ਧਿਰਾਂ ਦੇ ਵੱਲੋਂ ਵਿਰੋਧ ਵੀ ਕੀਤਾ ਜਾ ਰਿਹਾ ਹੈ। ਆਖਿਰਕਾਰ ਤੁਸੀਂ ਇਸ ਪੂਲਿੰਗ ਨੂੰ ਕਿਵੇਂ ਵੇਖਦੇ ਹੋ?
ਦੇਖੋ, ਵੈਸੇ ਤਾਂ ਜੇ ਦੇਖਿਆ ਜਾਵੇ ਕਹਿੰਦੇ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾ, ਪੰਜਾਬ 'ਚ ਕੋਈ ਨਾ ਕੋਈ ਮੁੱਦਾ, ਜਿਹਨੂੰ ਕਹਿੰਦੇ ਕੋਈ ਨਾ ਕੋਈ ਛਿੰਗੜੀ ਛਿੜੀ ਰਹਿੰਦੀ ਹੈ, ਮੁੱਦਾ ਖੜ੍ਹਾ ਹੀ ਰਹਿੰਦਾ ਹੈ। ਤੇ ਹੁਣ ਜਦੋਂ ਹੋਰ ਕੋਈ ਮਾਮਲਾ ਨਹੀਂ ਤੇ ਲੈਂਡ ਪੂਲਿੰਗ ਦਾ ਇੱਕ ਵੱਡਾ ਮਾਮਲਾ ਇਸ ਵੇਲੇ ਭਖਦਾ ਨਜ਼ਰ ਆ ਰਿਹਾ। ਕਿਉਂ?
ਕਿਉਂਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ। ਇੱਕ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਇਹ ਗੱਲ ਕਹਿ ਰਹੇ ਸੀ, ਕਿਸਾਨਾਂ ਦੀ ਬਿਹਤਰੀ ਦੇ ਲਈ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਏ ਹਾਂ, ਜਿਹਦੇ ਕਿਸਾਨਾਂ ਨੂੰ ਬਹੁਤ ਸਾਰੇ ਅਧਿਕਾਰ ਹੈ, ਰਿਆਇਤਾਂ ਹੈ, ਕੰਸੈਸ਼ਨ ਹੈ, ਦਿੱਤੇ ਗਏ ਹੈ। ਫਾਰ ਐਗਜ਼ਾਮਪਲ ਕਹਿੰਦੇ ਜਿਹੜਾ ਕਿਸਾਨ ਇਸ ਨੀਤੀ ਜ਼ਮੀਨ ਦੇਗਾ, ਘੱਟੋ ਘੱਟ 1000 ਗਜ ਦਾ ਪਲਾਟ ਉਸ ਨੂੰ ਉਸ ਪਾਲਿਸੀ ਦੇ ਅਧੀਨ ਮਿਲੇਗਾ ਔਰ ਪੂਰੀ ਤਰ੍ਹਾਂ ਸਰਕਾਰ ਡਿਵੈਲਪ ਕਰਕੇ ਦੇਗੀ। ਅਗਲੀ ਗੱਲ, ਉਹ ਕਹਿੰਦੇ ਜਿਸ ਨੇ ਜ਼ਮੀਨ ਦੇਣੀ ਹੈ ਕਿਸਾਨ ਦੇ ਸਕਦਾ ਹੈ ਆਪਣੀ ਮਰਜ਼ੀ ਦੇ ਨਾਲ, ਜ਼ਬਰਦਸਤੀ ਕਿਸੇ ਦੀ ਜ਼ਮੀਨ ਨਹੀਂ ਲਈ ਜਾਏਗੀ। ਇਹ ਵੀ ਕਹਿੰਦੇ ਕਿ ਪੰਜਾਬ ਦੇ ਵਿਕਾਸ ਦੇ ਲਈ ਇਹ ਨੀਤੀ ਲਿਆਂਦੀ ਗਈ ਹੈ ਔਰ ਕਿਸਾਨਾਂ ਦੇ ਹਿਤੈਸ਼ੀ ਨੀਤੀ ਹੈ ਔਰ ਕਿਸਾਨਾਂ ਦੇ ਲਈ ਉਹ ਚਾਹੁੰਦੇ ਆ ਕਿ ਖੇਤੀ ਦੇ ਨਾਲ ਨਾਲ ਹੋਰ ਸਹਾਇਕ ਕਾਰੋਬਾਰ ਧੰਦਿਆਂ ਦੇ ਵਿੱਚ ਵੀ ਉਹ ਜੁਆਇਨ ਕਰਨ, ਸ਼ਾਮਲ ਹੋਣ। ਇਹ ਤਾਂ ਮੁੱਦਾ ਹੈਗਾ ਜੋ ਕਿਹਾ ਜਾ ਰਿਹਾ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਵੱਲੋਂ। ਦੂਜੇ ਪਾਸੇ ਹੁਣ ਆਪਾਂ ਉਹਨਾਂ ਦੀ ਗੱਲ ਵੀ ਕਰਦੇ ਹਾਂ ਜਿਹੜੀਆਂ ਕਿਸਾਨ ਜਥੇਬੰਦੀਆਂ, ਖਾਸ ਤੌਰ ਤੇ ਸੰਯੁਕਤ ਕਿਸਾਨ ਮੋਰਚੇ ਦਾ ਜੇ ਆਪਾਂ ਜ਼ਿਕਰ ਕਰੀਏ, ਜਿਸ ਨੇ ਦਿੱਲੀ 'ਚ ਅੰਦੋਲਨ ਲੜਿਆ, ਉਹਨੇ ਲਗਾਤਾਰ ਦੋ ਮੀਟਿੰਗਾਂ ਕਰਕੇ ਕਹਿ ਦਿੱਤਾ ਹੈ ਕਿ ਅਸੀਂ ਲੈਂਡ ਪੂਲਿੰਗ ਪਾਲਿਸੀ ਦਾ ਸਖਤ ਵਿਰੋਧ ਕਰਦੇ ਹਾਂ। ਜਦੋਂ ਆਪਾਂ ਗੱਲ ਕਰਦੇ ਹਾਂ ਤੇ ਇੱਕ ਅੱਧਾ ਦਿਨ ਪਹਿਲਾਂ ਉਹਨਾਂ ਦੀ ਚੰਡੀਗੜ੍ਹ 'ਚ ਮੀਟਿੰਗ ਹੋਈ, ਉੱਥੇ ਵੀ ਉਹਨਾਂ ਨੇ ਇਹਦਾ ਵਿਰੋਧ ਲਿਖਿਆ। ਉਹਨਾਂ ਨੇ ਤੈਅ ਕੀਤਾ ਕਿ ਆਉਣ ਵਾਲੇ ਜਿਹੜੇ ਦਿਨ ਆ, ਉਹਨਾਂ ਦਿਨਾਂ ਦੇ ਵਿੱਚ 30 ਜੁਲਾਈ ਨੂੰ ਟਰੈਕਟਰ ਮਾਰਚ ਜਿਹੜੇ ਕੀਤੇ ਜਾਣਗੇ ਪੰਜਾਬ ਦੇ ਵਿੱਚ। ਹੁਣ ਇੱਕ ਦਿਨ ਪਹਿਲਾਂ ਦਿੱਲੀ 'ਚ ਸੰਯੁਕਤ ਕਿਸਾਨ ਮੋਰਚੇ ਦੀ ਵੱਡੀ ਮੀਟਿੰਗ ਹੋਈ, ਯਾਨੀ ਜਿਹਦੇ 'ਚ ਦੂਜੇ ਸੂਬਿਆਂ ਦੇ ਕਿਸਾਨ ਆਗੂ ਹੈ, ਉਹਨਾਂ ਨੇ ਜੁਆਇਨ ਕੀਤਾ, ਸ਼ਾਮਲ ਹੋਏ। ਉੱਥੇ ਹੋਰ ਕਈ ਨੀਤੀਆਂ ਵੀ ਘੜੀਆਂ ਗਈਆਂ, ਬਣਾਈਆਂ ਗਈਆਂ, ਪਰ ਖਾਸ ਤੌਰ ਤੇ ਲੈਂਡ ਪੂਲਿੰਗ ਪਾਲਿਸੀ ਦੇ ਮਾਮਲੇ ਤੇ ਉਹਨਾਂ ਨੇ ਕੌਮੀ ਪੱਧਰ ਤੇ ਮੋਹਰ ਲਾਈ ਹੈ ਕਿ ਅੰਦੋਲਨ ਛੇੜਿਆ ਜਾਏਗਾ ਔਰ ਉਹਦੇ ਪਿੱਛੇ ਨਹੀਂ ਹਟਿਆ ਜਾਏਗਾ। ਹੁਣ ਵੱਡੀਆਂ ਕਿਸਾਨ ਜਥੇਬੰਦੀਆਂ ਦੇ ਸ਼ਾਮਲ ਹੈ ਕੌਮੀ ਪੱਧਰ ਦੀਆਂ ਵੀ। ਹਾਲਾਂਕਿ ਖੇਤੀ ਨੀਤੀ ਨੂੰ ਲੈ ਕੇ, ਖੇਤੀ ਮੁੱਦਿਆਂ ਨੂੰ ਲੈ ਕੇ ਕਈ ਹੋਰ ਪ੍ਰੋਗਰਾਮ ਵੀ ਉਲੀਕੇ ਗਏ ਹੈ। ਫਾਰ ਐਗਜ਼ਾਮਪਲ 13 ਅਗਸਤ ਨੂੰ, ਜਾਣੀ ਆਜ਼ਾਦੀ ਦਿਵਸ ਤੋਂ ਇੱਕ ਦਿਨ ਪਹਿਲਾਂ, ਕਿਸਾਨ ਜਥੇਬੰਦੀਆਂ ਪੂਰੇ ਮੁਲਕ ਦੇ ਅੰਦਰ ਅਮਰੀਕਨ ਰਾਸ਼ਟਰਪਤੀ ਟਰੰਪ ਅਤੇ ਭਾਰਤ ਦੇ ਪ੍ਰਧਾਨ ਮੰਤਰੀ modi, ਉਹਨਾਂ ਦੀਆਂ ਖੇਤੀ ਨੀਤੀਆਂ ਨੂੰ ਲੈ ਕੇ ਸਾਰੇ ਦੇਸ਼ 'ਚ ਰੋਸ ਵਿਖਾਵੇ ਕਰਨਗੇ ਕਿ ਕਿਸਾਨਾਂ ਦੇ ਦੋਨੇ ਆਗੂ ਖਿਲਾਫ ਹੈ, ਮਿਲ ਕੇ ਚੱਲ ਰਹੇ ਹੈ। ਇਸ ਕਰਕੇ ਪੂਰੇ ਇੰਡੀਆ ਦੇ ਅੰਦਰ ਇਸ ਦਾ ਵਿਰੋਧ ਕੀਤਾ ਜਾਏਗਾ। ਉਸ ਦਿਨ ਲਈ ਤੈਅ ਕੀਤਾ 13 ਅਗਸਤ। ਉਸ ਤੋਂ ਬਾਅਦ ਫਿਰ ਆਪਾਂ ਲੈਂਡ ਪੂਲਿੰਗ ਪਾਲਿਸੀ ਦੀ ਗੱਲ ਹੀ ਕਰ ਰਹੇ ਹਾਂ ਤਾਂ 24 ਅਗਸਤ ਨੂੰ ਜਿਹੜਾ ਹੈਗਾ ਮੁੱਲਾਂਪੁਰ ਦਾਖਾ, ਵੱਡੀ ਕਿਸਾਨ ਰੈਲੀ ਕੀਤੀ ਜਾਏਗੀ, ਜਿੱਥੇ ਕਿਸਾਨ ਮੁੱਦਿਆਂ ਨੂੰ ਲੈ ਕੇ ਹੋਰਾਂ ਗੱਲਾਂ ਦੀ ਗੱਲ ਤੇ ਕੀਤੀ ਜਾਏਗੀ, ਨਾਲ ਹੀ ਲੈਂਡ ਪੂਲਿੰਗ ਪਾਲਿਸੀ ਦਾ ਡਟ ਕੇ ਵਿਰੋਧ ਕੀਤਾ ਜਾਏਗਾ। ਮੁੱਲਾਂਪੁਰ ਦਾਖੇ ਨੂੰ ਕਿਉਂ ਚੁਣਿਆ ਗਿਆ, ਆਪਾਂ ਦਰਸ਼ਕਾਂ ਨੂੰ ਇਹ ਵੀ ਜਾਣਕਾਰੀ ਦੇਣੀ ਚਾਹਾਂਗੇ। ਇਸ ਕਰਕੇ ਕਿਉਂਕਿ ਲੁਧਿਆਣਾ ਦੇ ਕਾਫੀ ਪਿੰਡ ਇਸ ਪਾਲਿਸੀ ਦੇ ਅਧੀਨ ਲਏ ਗਏ ਆ ਔਰ ਲੁਧਿਆਣਾ ਦੇ ਗੁਆਂਢ 'ਚ ਪੈਂਦਾ ਮੁੱਲਾਂਪੁਰ ਦਾਖਾ, ਉੱਥੇ ਵੱਡੀ ਰੈਲੀ ਰੱਖੀ ਗਈ ਹੈ, ਕੀਤੀ ਜਾਏਗੀ। ਫਿਰ ਇਸ ਤੋਂ ਬਾਅਦ ਅੱਗੇ ਜਾ ਕੇ ਜਿਹੜਾ ਹੈਗਾ 26 ਨਵੰਬਰ ਨੂੰ ਕੌਮੀ ਪੱਧਰ ਤੇ ਕਿਸਾਨ ਜਥੇਬੰਦੀਆਂ ਵੱਲੋਂ ਵੱਖ-ਵੱਖ ਕਿਸਾਨ ਮੁੱਦਿਆਂ ਨੂੰ ਲੈ ਕੇ, ਜਾਣੀ ਜੋ ਕੇਂਦਰ ਦੀਆਂ ਕਿਸਾਨ ਵਿਰੋਧੀ ਨੀਤੀਆਂ, ਉਹਨੂੰ ਲੈ ਕੇ ਰੋਸ ਪ੍ਰਗਟਾਵੇ ਵਿਖਾਵੇ ਕੀਤੇ ਜਾਣਗੇ। ਸੋ ਇਹਦਾ ਕਿਸਾਨ ਜਥੇਬੰਦੀਆਂ ਦਾ, ਕਿਸਾਨ ਜਥੇਬੰਦੀਆਂ ਬਾਰੇ ਇੱਕ ਸਵਾਲ ਮੈਂ ਜ਼ਰੂਰ ਹੋਰ ਲੈਣਾ ਚਾਹਾਂਗਾ, ਬਲਕਿ ਸਾਂਝਾ ਕਰਨਾ ਚਾਹਾਂਗਾ ਦਰਸ਼ਕਾਂ ਨਾਲ ਕਿ ਕਿਸਾਨ ਜਥੇਬੰਦੀਆਂ 'ਚ ਇੱਕ ਵੱਡੀ ਕਿਸਾਨ ਜਥੇਬੰਦੀ ਹੈ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ। ਉਹਨਾਂ ਨੇ ਬਕਾਇਦਾ ਐਲਾਨ ਕਰ ਦਿੱਤਾ ਹੈ ਕਿ ਜੋ ਮਰਜ਼ੀ ਹੋਵੇ, ਲੈਂਡ ਪੂਲਿੰਗ ਪਾਲਿਸੀ ਨੂੰ ਪੰਜਾਬ 'ਚ ਲਾਗੂ ਨਹੀਂ ਹੋਣ ਦਿਆਂਗੇ, ਹਰ ਹਾਲਤ 'ਚ ਵਿਰੋਧ ਕਰਾਂਗੇ। ਹਾਲਾਂਕਿ ਪਿਛਲੇ ਦਿਨਾਂ 'ਚ ਜਦੋਂ ਸਰਬ ਪਾਰਟੀ ਮੀਟਿੰਗ ਬੁਲਾਈ ਗਈ ਸੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਚੰਡੀਗੜ੍ਹ 'ਚ, ਉਦੋਂ ਉਹਦਾ ਹਿੱਸਾ ਨਹੀਂ ਬਣਿਆ ਉਗਰਾਹਾਂ ਗਰੁੱਪ ਜਾਂ ਉਗਰਾਹਾਂ ਧੜਾ, ਪਰ ਜਿੱਥੋਂ ਤੱਕ ਲੈਂਡ ਪੂਲਿੰਗ ਪਾਲਿਸੀ ਦਾ ਸਵਾਲ ਹੈ, ਉਹਦੇ 'ਚ ਉਹ ਵੀ ਜੁਆਇਨ ਕਰ ਰਹੇ, ਸੋ ਇਹ ਵਿਰੋਧ ਕੀਤਾ ਜਾ ਰਿਹਾ ਹੈ। ਰਹੀ ਗੱਲ ਰਾਜਸੀ ਧਿਰਾਂ ਦੀ, ਦੇਖੋ ਰਾਜਸੀ ਧਿਰਾਂ ਦਾ ਤਾਂ ਇੱਕ ਪਾਸੇ ਹਾਕਮ ਧਿਰ ਹੈ, ਦੂਜੇ ਪਾਸੇ ਵਿਰੋਧੀ ਧਿਰਾਂ। ਵਿਰੋਧੀ ਧਿਰਾਂ ਨੂੰ ਜਿਹੜੀ ਗੱਲ ਰਾਸ ਬੈਠਦੀ ਹੈ, ਉਹਨਾਂ ਨੇ ਵਿਰੋਧ ਕਰਨਾ ਹੀ ਕਰਨਾ ਹੈ। ਉਹਨਾਂ ਨੂੰ ਬਣਿਆ ਬਣਾਇਆ ਵਿਰੋਧ ਮਿਲਿਆ ਕਿਉਂਕਿ ਕਿਸਾਨ ਜਥੇਬੰਦੀਆਂ ਪ੍ਰੋਟੈਸਟ ਕਰ ਰਹੀਆਂ। ਆਪਾਂ ਦੇਖ ਰਹੇ ਹਾਂ ਪੰਜਾਬ ਦੀ ਮੁੱਖ ਵਿਰੋਧੀ ਧਿਰ ਕਿਹੜੀ ਹੈ? congress. ਤਾਂ congress ਵੱਲੋਂ ਪਿਛਲੇ ਦਿਨਾਂ 'ਚ ਲੁਧਿਆਣਾ 'ਚ ਟਰੈਕਟਰ ਮਾਰਚ ਕੀਤਾ ਗਿਆ ਤੇ ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਮੋਹਾਲੀ ਗਮਾਡਾ ਦੇ ਦਫ਼ਤਰ ਅੱਗੇ ਅੱਜ ਵੀ ਰੋਸ ਪ੍ਰਗਟਾਵਾ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਕੀਤਾ ਗਿਆ। ਇਸੇ ਤਰ੍ਹਾਂ ਸ਼੍ਰੋਮਣੀ akalidal ਲਗਾਤਾਰ ਵਿਰੋਧ ਕਰ ਰਿਹਾ ਹੈ। ਭਾਰਤੀ ਜਨਤਾ ਪਾਰਟੀ, ਦੇਖੋ ਪੰਜਾਬ 'ਚ ਪਹਿਲੀ ਵਾਰੀ ਕਿਸਾਨਾਂ ਨੂੰ, ਆਮ ਪੰਜਾਬੀਆਂ ਨੂੰ ਸੁਣਨ ਨੂੰ ਮਿਲ ਰਿਹਾ ਕਿ ਉਹ ਕਹਿੰਦੇ ਸੀ ਡਟ ਕੇ ਕਿਸਾਨਾਂ ਦੀ ਹਮਾਇਤ 'ਚ ਖੜੇ ਨੇ। ਲੈਂਡ ਪੂਲਿੰਗ ਪਾਲਿਸੀ ਦੇ ਮੁੱਦੇ ਤੇ ਭਾਰਤੀ ਜਨਤਾ ਪਾਰਟੀ ਵੀ ਕਿਸਾਨਾਂ ਦੇ ਨਾਲ ਤੇ ਮਾਨ ਸਰਕਾਰ ਦਾ ਵਿਰੋਧ ਕਰ ਰਹੀ ਹੈ। ਸੋ ਆਉਣ ਵਾਲੇ ਦਿਨਾਂ 'ਚ ਲੱਗਦਾ ਇਸ ਮੁੱਦੇ ਤੇ ਹੋਰ ਘਮਸਾਨ ਪੈਂਦਾ ਨਜ਼ਰ ਆ ਰਿਹਾ। ਪਰ ਆਪ ਦਾ ਕਹਿਣਾ ਕਿ ਜਿਹੜੀਆਂ ਵਿਰੋਧੀ ਧਿਰਾਂ ਇਹਦੇ ਤੇ ਰਾਜਸੀ ਰੋਟੀਆਂ ਸੇਕ ਰਹੀਆਂ, ਅਸੀਂ ਕਿਸਾਨਾਂ ਦੇ ਹਿਤੈਸ਼ੀ ਹਾਂ, ਕਿਸਾਨਾਂ ਦੇ ਵਿਰੋਧ 'ਚ ਜਾ ਕੇ ਕੋਈ ਵੀ ਅਜਿਹਾ ਫੈਸਲਾ ਨਹੀਂ ਕਰਾਂਗੇ ਜਿਹੜਾ ਕਿਸਾਨਾਂ ਨੂੰ ਪ੍ਰਵਾਨ ਨਹੀਂ ਹੋਏਗਾ। ਜੀ।
ਸਿੱਧੂ ਸਾਹਿਬ, ਉਧਰ ਗੱਲ ਕੀਤੀ ਜਾਵੇ, ਕਿਹਾ ਜਾ ਰਿਹਾ ਹੈ ਕਿ ਸੰਸਦ ਦੇ ਵਿੱਚ ਟਕਰਾਵ ਜਾਰੀ ਹੈ ਤੇ ਇਸ ਮੌਕੇ ਤੇ congress ਦੇ ਵੱਲੋਂ ਇੱਕ ਕੰਮ ਰੋਕੂ ਜਿਹੜਾ ਮਤਾ ਪੇਸ਼ ਕੀਤਾ ਜਾਣਾ ਹੈ, ਜਿਸ ਦੇ ਵਿੱਚ congress ਦੇ ਵੱਲੋਂ ਪੰਜਾਬ ਸਰਕਾਰ ਤੋਂ, ਸਰਕਾਰਾਂ ਤੋਂ ਇਹ ਸਵਾਲ ਚੁੱਕਿਆ ਜਾਏਗਾ ਕਿ ਜੋ ਕਿ ਦਰਬਾਰ ਸਾਹਿਬ ਨੂੰ ਧਮਕੀਆਂ ਮਿਲ ਰਹੀਆਂ ਨੇ, ਥ੍ਰੈਟਸ ਮਿਲ ਰਹੇ ਨੇ, ਆਖਿਰਕਾਰ ਇਸ ਤੇ ਸਰਕਾਰ ਦੇ ਵੱਲੋਂ ਉਹਨਾਂ ਨੂੰ ਜਵਾਬ ਦਿੱਤਾ ਜਾਵੇ।
ਜੀ ਬੀਬਾ, ਬਹੁਤ ਅਹਿਮ ਤੇ ਸੰਵੇਦਨਸ਼ੀਲ ਮੁੱਦਾ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ। ਦੇਖੋ, ਪਾਰਲੀਮੈਂਟ ਸੈਸ਼ਨ ਅੱਜ ਹੀ ਸ਼ੁਰੂ ਹੋਇਆ ਹੈ।
ਜੀ।
ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਉੱਥੇ ਲਗਾਤਾਰ ਟਕਰਾਅ ਦੀ ਸਥਿਤੀ ਬਣ ਰਹੀ ਹੈ, ਕਿਉਂਕਿ ਵਿਰੋਧੀ ਧਿਰਾਂ ਜਿਹੜਾ ਮੁੱਦਿਆਂ ਤੇ ਸਿੰਦੂਰ ਆਪਰੇਸ਼ਨ ਦੀ ਗੱਲ ਕਰਦੇ ਆ, ਪਹਿਲਗਾਮ ਦੇ ਮੁੱਦੇ ਦੀ ਗੱਲ ਕਰਦੇ ਆ, ਭਾਰਤ ਪਾਕਿਸਤਾਨ ਲੜਾਈ ਦੀ ਜਾਣਕਾਰੀ ਦੀ ਗੱਲ ਕਰਦੇ ਆ, ਪੂਰਾ ਮਾਮਲਾ ਲੈ ਕੇ ਸਰਕਾਰ ਕੋਲੋਂ ਜਵਾਬ ਮੰਗਦੇ ਆ। ਜਦੋਂ ਸਾਂਝੀ ਬੈਠਕ ਹੋਈ ਸੀ ਤਾਂ ਸਰਕਾਰ ਨੇ ਕਹਿਤਾ ਸੀ ਕਿ ਅਸੀਂ ਸਾਰੀ ਜਾਣਕਾਰੀ ਦਿਆਂਗੇ, ਪਰ ਸਰਕਾਰਾਂ ਸਰਕਾਰਾਂ ਹੀ ਹੁੰਦੀਆਂ, ਕਿਹੜੀ ਗੱਲ ਦਾ ਜਵਾਬ ਦੇਣਾ ਨਹੀਂ ਦੇਣਾ ਉਹਨਾਂ ਦੀ ਮਰਜ਼ੀ ਹੈ। ਤੇ ਵਿਰੋਧੀ ਧਿਰਾਂ ਕੋਲੇ ਫਿਰ ਰੋਸ ਪ੍ਰਗਟਾਵੇ ਕਰਨ ਤੋਂ ਕੋਈ ਹੱਲ ਹੋਰ ਨਿਕਲਦਾ ਨਹੀਂ। ਸੋ ਇਹ ਤਾਂ ਹੈਗਾ ਓਵਰਆਲ ਸਥਿਤੀ, ਪਰ ਜਿਸ ਮੁੱਦੇ ਦਾ ਤੁਸੀਂ ਜ਼ਿਕਰ ਕੀਤਾ, ਸਾਡੇ ਲਈ ਪੰਜਾਬੀ ਆਪਾਂ, ਉਹ ਬਹੁਤ ਵੱਡਾ ਅਹਿਮ ਆ। ਉਹ ਹੈ ਸ੍ਰੀ ਦਰਬਾਰ ਸਾਹਿਬ ਨੂੰ ਲਗਾਤਾਰ ਜਿਹੜੀਆਂ 8 ਵਾਰ ਈਮੇਲਾਂ ਹੁਣ ਤੱਕ ਆ ਚੁੱਕੀਆਂ ਕਿ ਦਰਬਾਰ ਸਾਹਿਬ ਨੂੰ ਬੰਬ ਨਾਲ ਉਡਾਇਆ ਜਾਏਗਾ।
ਜੀ।
congress ਪਾਰਟੀ ਦੇ ਸ਼ੇਰ ਸਿੰਘ ਘੁਬਾਇਆ, ਉਹਨਾਂ ਨੇ ਇਸ ਨਾਜ਼ੁਕ ਮੁੱਦੇ ਤੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ congress ਪਾਰਟੀ ਪਾਰਲੀਮੈਂਟ ਦੇ ਅੰਦਰ ਕੰਮ ਰੋਕੂ ਮਤਾ ਲਿਆਏਗੀ। ਕਿ ਜਿੱਥੋਂ ਤੱਕ ਸਵਾਲ ਹੈ ਕੇਂਦਰ ਸਰਕਾਰ ਦਾ, ਭਾਰਤੀ ਜਨਤਾ ਪਾਰਟੀ ਸਰਕਾਰ, ਪ੍ਰਧਾਨ ਮੰਤਰੀ ਨਰਿੰਦਰ modi, ਗ੍ਰਹਿ ਮੰਤਰੀ ਅਮਿਤ ਸ਼ਾਹ ਕਿਉਂ ਚੁੱਪੀ ਧਾਰੀ ਹੋਈ ਹੈ ਇਸ ਮਾਮਲੇ ਤੇ? ਆਪਾਂ ਵੀ ਇਸ ਮੁੱਦੇ ਤੇ ਪਹਿਲਾਂ ਸਵਾਲ ਲੈਂਦੇ ਰਹੇ ਹਾਂ ਕਿ ਆਖਰ ਦੇਖੋ, ਪੰਜਾਬ ਇਸ ਦੇਸ਼ ਦਾ ਹਿੱਸਾ ਹੈ। ਜਿਸ ਇੱਕ ਸਵਾਲ ਹੈ ਦਰਬਾਰ ਸਾਹਿਬ ਦਾ, ਦਰਬਾਰ ਸਾਹਿਬ ਤਾਂ ਦੁਨੀਆ ਨਤਮਸਤਕ ਹੁੰਦੀ ਹੈ। ਸਾਡੇ ਆਗੂ ਚਾਹੇ ਭਾਰਤੀ ਜਨਤਾ ਪਾਰਟੀ ਦੇ ਹੋਣ, ਚਾਹੇ ਪ੍ਰਧਾਨ ਮੰਤਰੀ ਹੋਣ, ਗ੍ਰਹਿ ਮੰਤਰੀ ਹੋਣ, ਉਹ ਹਮੇਸ਼ਾ ਹੀ ਸਿੱਖ ਗੁਰੂਆਂ ਦਾ ਬੜਾ ਸਤਿਕਾਰ ਕਰਦੇ ਆ, ਸਮਾਗਮਾਂ ਜਾਂਦੇ ਆ। ਤੇ ਹੁਣ ਉਸ ਦਰਬਾਰ ਸਾਹਿਬ ਨੂੰ ਇੰਨੀਆਂ ਵੱਡੀਆਂ ਥ੍ਰੈਟਸ ਮਿਲ ਰਹੀਆਂ ਹੋਣ ਤੇ ਕੇਂਦਰ ਚੁੱਪ ਹੋਵੇ, ਕੇਂਦਰ ਦੀ ਜ਼ਿੰਮੇਵਾਰੀ ਨਹੀਂ ਬਣਦੀ। ਆਪਾਂ ਕੱਲ੍ਹ ਵੀ ਇਸ ਮਾਮਲੇ ਤੇ ਸਵਾਲ ਉਠਾਇਆ ਸੀ ਕਿ ਪਹਿਲਗਾਮ ਜੋ ਹੋਇਆ ਮਾੜਾ ਹੋਇਆ, ਕੇਂਦਰ ਸਰਕਾਰ ਨੇ ਜੋ ਸਟੈਪਸ ਲਏ, ਪਾਕਿਸਤਾਨ ਦੀ ਗੱਲ ਕੀਤੀ ਉਹਨਾਂ ਨੇ, ਅੱਤਵਾਦੀਆਂ ਨੂੰ ਨਜਿੱਠਣ ਦੀ ਗੱਲ ਕੀਤੀ, ਉਹਨਾਂ ਟਿਕਾਣਿਆਂ ਤੇ ਹਮਲਿਆਂ ਦੀ ਗੱਲ ਕੀਤੀ, ਬਿਲਕੁਲ ਵਾਜਬ। ਪਰ ਸਵਾਲ ਇਹ ਹੈ ਕਿ ਜੋ ਦਰਬਾਰ ਸਾਹਿਬ ਨੂੰ ਧਮਕੀਆਂ ਮਿਲ ਰਹੀਆਂ, ਉਹਦੇ ਬਾਰੇ ਚੁੱਪੀ ਕਿਉਂ? ਅਸੀਂ ਕਹਿੰਦੇ ਬਿਲਕੁਲ ਕੋਈ ਅਜਿਹਾ ਮੰਦਭਾਗਾ ਵਾਪਰ ਹੀ ਨਹੀਂ ਸਕਦਾ, ਭਾਣਾ ਕਦੇ ਨਾ ਵਾਪਰਿਆ। ਪਰ ਜਿਹੜੀਆਂ ਥ੍ਰੈਟਸ ਇੱਦਾਂ ਦੀਆਂ ਆ ਰਹੀਆਂ, ਜੇ ਕੁਝ ਵੀ ਇੱਦਾਂ ਦਾ ਵਾਪਰ ਜਾਂਦਾ ਹੈ, ਕੀ ਕੇਂਦਰ ਦੀ ਚੁੱਪੀ ਉਸ ਤੋਂ ਬਾਅਦ ਖੁੱਲ੍ਹੇਗੀ?
ਜੀ।
ਸੋ congress ਸਰਕਾਰ ਜਿਹੜਾ ਕੰਮ ਰੋਕੂ ਮਤਾ ਲਿਆ ਰਹੀ ਹੈ, congress ਨਾਲ ਕਿਸੇ ਮੁੱਦਿਆਂ ਦੇ ਉੱਤੇ ਕੋਈ ਦੂਜੀਆਂ ਪਾਰਟੀਆਂ ਸਹਿਮਤ ਹੋਣ ਜਾਂ ਨਾ ਹੋਣ, ਪਰ ਜੇ ਕੰਮ ਰੋਕੂ ਮਤਾ ਆਏਗਾ ਤਾਂ ਪੰਜਾਬੀ ਚਾਹੁੰਦੇ ਆ ਕਿ ਪਾਰਲੀਮੈਂਟ 'ਚ ਇਸ ਮੁੱਦੇ ਤੇ ਗੱਲ ਹੋਣੀ ਚਾਹੀਦੀ ਹੈ। ਸ਼ੇਰ ਸਿੰਘ ਘੁਬਾਇਆ ਨੇ ਮੁੱਦਾ ਲਿਆਉਣ ਦੀ ਗੱਲ ਕੀਤੀ ਹੈ। ਸਭ ਤੋਂ ਸੰਵੇਦਨਸ਼ੀਲ ਮਾਮਲਾ ਹੈ। ਪਾਰਲੀਮੈਂਟ ਸ਼ੁਰੂ ਹੈ ਤੇ ਪਾਰਲੀਮੈਂਟ 'ਚ ਨਹੀਂ ਗੱਲ ਕਰਾਂਗੇ ਤਾਂ ਹੋਰ ਕਿੱਥੇ ਕਰਾਂਗੇ? ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਹੈ ਔਰ ਸਭ ਤੋਂ ਵੱਡਾ ਦੁਨੀਆ ਦਾ ਸਾਡਾ ਪਵਿੱਤਰ ਸਥਾਨ ਹੈ, ਉਸ ਨੂੰ ਧਮਕੀਆਂ ਆ ਰਹੀਆਂ। ਸੋ ਬਿਲਕੁਲ ਵਾਜਬ ਮਸਲਾ ਉਠਾਇਆ ਜਾ ਰਿਹਾ ਹੈ congress ਵੱਲੋਂ। ਜੀ।
ਸਿੱਧੂ ਸਾਹਿਬ, ਉੱਧਰ ਗੱਲ ਕੀਤੀ ਜਾਵੇ, ਮੁੜ ਤੋਂ ਜਿਹੜੀਆਂ ਨੇ ਅਫਵਾਹਾਂ ਉੱਠ ਰਹੀਆਂ ਨੇ ਜਾਂ ਫਿਰ ਕਹਿ ਲਓ ਕਿ ਜੋ ਕਿ ਸਿਆਸੀ ਪਾਰਟੀਆਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ akalidal ਤੇ ਭਾਜਪਾ ਦਾ ਮੁੜ ਤੋਂ ਜਿਹੜਾ ਗੱਠਜੋੜ ਹੋਣ ਦੀ ਗੱਲਾਂ ਆਖੀਆਂ ਜਾ ਰਹੀਆਂ ਨੇ। ਇੰਨਾ ਹੀ ਨਹੀਂ, ਇਸ ਉੱਤੇ ਪੰਜਾਬ ਭਾਜਪਾ ਦੇ ਪ੍ਰਧਾਨ ਜਿਹੜੇ ਨੇ suniljakhar, ਉਹਨਾਂ ਨੇ ਵੀ ਕਿਹਾ ਹੈ ਕਿ ਜਿਹੜਾ akalidal ਦਾ ਤੇ ਭਾਜਪਾ ਦਾ ਗੱਠਜੋੜ ਹੈ ਉਹ ਹੋ ਜਾਣਾ ਚਾਹੀਦਾ ਹੈ।
ਬਿਲਕੁਲ ਬੀਬਾ, ਜਿਸ ਮੁੱਦੇ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਦੇਖੋ ਇਹ ਅਫਵਾਹ ਨਹੀਂ, ਜਿੱਦਾਂ ਆਪਾਂ ਪੰਜਾਬੀ 'ਚ ਕਹਿੰਦੇ ਹਾਂ ਸੂਰਜ ਚੜ੍ਹਦਾ ਤਾਂ ਸਭ ਨੂੰ ਨਜ਼ਰ ਆਉਂਦਾ ਹੈ।
ਬਿਲਕੁਲ।
ਇਹ ਕਿਸੇ ਹੋਰ ਨੇ ਨਹੀਂ ਕਿਹਾ, ਪੰਜਾਬ ਭਾਜਪਾ ਦੇ ਪ੍ਰਧਾਨ suniljakhar, ਉਹ ਪਿਛਲੇ ਦਿਨਾਂ 'ਚ ਵੀ ਲਗਾਤਾਰ ਵਕਾਲਤ ਕਰਦੇ ਰਹੇ ਹੈ ਤੇ ਹੁਣ ਫਿਰ ਇੱਕ ਵੱਡੇ ਮੀਡੀਆ ਗਰੁੱਪ, ਚੰਡੀਗੜ੍ਹ ਜਿਹੜਾ ਜ਼ਿੰਮੇਵਾਰ ਮੀਡੀਆ ਗਰੁੱਪ ਹੈ, ਉਸ ਨੂੰ ਉਹਨਾਂ ਨੇ ਇੰਟਰਵਿਊ ਦਿੱਤੀ ਆ। ਉਹਨਾਂ ਨੇ ਇੰਟਰਵਿਊ 'ਚ ਕਹੀ ਆ ਗੱਲ ਕਿ ਉਹ ਚਾਹੁੰਦੇ ਹੈ ਕਿ akalidal ਤੇ ਭਾਜਪਾ ਆਪਣੇ ਮਤਭੇਦ ਭੁਲਾ ਕੇ ਇੱਕ ਪਲੇਟਫਾਰਮ ਤੇ ਆਉਣੇ ਚਾਹੀਦੇ ਹੈ। ਇੱਕ ਪਲੇਟਫਾਰਮ ਤੇ ਆਉਣਗੇ ਤਾਂ ਕਹਿੰਦੇ ਇਹਦੇ ਨਾਲ ਜਿਹੜਾ ਸਾਡਾ ਪੰਜਾਬ ਆ ਉਹਦੇ 'ਚ ਭਾਈਚਾਰਾ ਵੀ ਮਜ਼ਬੂਤ ਹੋਏਗਾ, ਆਪਸੀ ਭਾਈਚਾਰੇ ਦੀਆਂ ਸਾਂਝਾਂ ਮਜ਼ਬੂਤ ਹੋਣਗੀਆਂ, ਪੰਜਾਬ ਦੇ ਵਿਕਾਸ ਦੀ ਗੱਲ ਹੈ। ਉਹਨਾਂ ਨੇ ਬੜੀ ਜ਼ੋਰਦਾਰ ਵਕਾਲਤ ਕੀਤੀ ਹੈ ਇਸ ਗੱਲ ਦੀ। suniljakhar ਦੇਖੋ ਪੰਜਾਬ ਭਾਜਪਾ ਦੇ ਪ੍ਰਧਾਨ ਤਾਂ ਹਨ ਨਹੀਂ, ਪਰ ਜੇ ਉਹਨਾਂ ਨੂੰ ਉੱਦਾਂ ਵੀ ਦੇਖਿਆ ਜਾਏ ਤਾਂ ਰਾਜਸੀ ਤੌਰ ਤੇ ਵੀ ਇੱਕ ਕੱਦਾਵਰ ਹੰਢੇ ਹੋਏ ਮੰਜੇ ਹੋਏ ਰਾਜਸੀ ਆਗੂ ਹੈ। ਜੇ ਕੋਈ ਗੱਲ ਕਹਿ ਰਹੇ ਤਾਂ ਗੱਲ ਦਾ ਪਿਛੋਕੜ ਹੈ, ਐਵੇਂ ਨਹੀਂ ਕਹਿ ਰਹੇ। suniljakhar ਦੇ ਮੂੰਹੋਂ ਜੇ ਬੋਲ ਨਿਕਲੇ ਆ ਉਹਦੇ ਕੋਈ ਅਰਥ ਹੈ, ਉਹ ਅਰਥਹੀਣ ਨਹੀਂ ਹੋ ਸਕਦੇ ਬੋਲ suniljakhar ਦੇ। ਸੋ ਉਹਨਾਂ ਨੇ ਕਿਹਾ ਕਿ ਆਪਸ ਵਿੱਚ ਗੱਠਜੋੜ ਹੋਣਾ ਚਾਹੀਦਾ ਹੈ। ਹੋ ਸਕਦਾ ਕਿ ਗੈਰ ਰਸਮੀ ਤੌਰ ਤੇ ਉਹਨਾਂ ਵੱਲੋਂ ਕੇਂਦਰ ਦੀ ਜਿਹੜੀ ਲੀਡਰਸ਼ਿਪ ਹੈ ਉਹਨਾਂ ਨਾਲ ਵੀ ਗੱਲਬਾਤ ਕੀਤੀ ਗਈ ਹੋਵੇ। ਹਾਲਾਂਕਿ ਵੱਖਰੀ ਗੱਲ ਹੈ ਕਿ ਪੋਲੀਟੀਕਲ ਪਾਰਟੀਆਂ ਇਸ ਤਰ੍ਹਾਂ ਆਪਣੇ ਪੱਤੇ ਕੋਈ ਮੀਡੀਆ 'ਚ ਜਾ ਕੇ ਜਾਂ ਚੈਨਲਾਂ 'ਤੇ ਜਾ ਕੇ ਨਹੀਂ ਖੋਲ੍ਹਦੀਆਂ। ਆਉਣ ਵਾਲੇ ਦਿਨਾਂ 'ਚ ਸਥਿਤੀ ਸਾਹਮਣੇ ਆਏਗੀ। ਜਿੱਦਾਂ sukhbirbadal ਜਿਹੜੇ akalidal ਦੇ ਪ੍ਰਧਾਨ ਹੈ, ਉਹਨਾਂ ਨੂੰ ਸਵਾਲ ਪੁੱਛਿਆ ਗਿਆ ਇਸੇ ਮਾਮਲੇ ਨੂੰ ਲੈ ਕੇ, ਤਾਂ ਉਹਨਾਂ ਨੇ ਕੋਈ ਸਪਸ਼ਟ ਜਵਾਬ ਨਹੀਂ ਦਿੱਤਾ ਗਿਆ। ਪਰ ਹੋਰ akalidal ਦੇ ਕੱਦਾਵਰ ਆਗੂ ਸਾਬਕਾ ਕੈਬਨਿਟ ਮੰਤਰੀ ਰਹੇ ਹੈ ਡਾਕਟਰ ਦਲਜੀਤ ਚੀਮਾ, ਉਹਨਾਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਇਹਦੇ ਤੋਂ ਇਨਕਾਰ ਨਹੀਂ ਕੀਤਾ। ਉਹਨਾਂ ਨੇ ਪਰ ਇਹ ਗੱਲ ਕਹੀ ਕਿ ਦੇਖੋ ਜੀ, ਅਜੇ akalidal ਆਪਣਾ ਜਥੇਬੰਦਕ ਢਾਂਚਾ ਉਹਨੂੰ ਮਜ਼ਬੂਤ ਕਰਨ ਲੱਗਿਆ ਹੋਇਆ, ਦੇਖਿਆ ਜਾਏਗਾ, ਸਮਾਂ ਆਇਆ, ਜੇ ਚੋਣਾਂ 'ਚ ਸਮਾਂ ਆਏਗਾ ਫੈਸਲਾ ਕਰਾਂਗੇ। ਪਰ ਆਪਾਂ ਕਹਿ ਸਕਦੇ ਹਾਂ ਬੀਇੰਗ ਏ ਜਰਨਲਿਸਟ ਕਿ ਗੱਲ ਦੀਵਾਰ ਤੇ ਲਿਖੀ ਜਾ ਚੁੱਕੀ ਹੈ ਕਿ ਪੰਜਾਬ ਅੰਦਰ 27 ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ akalidal ਤੇ ਭਾਰਤੀ ਜਨਤਾ ਪਾਰਟੀ ਇਹਦਾ ਗੱਠਜੋੜ ਹੋਏਗਾ ਹੀ ਹੋਏਗਾ। ਇਸ ਦੀ ਪੁਸ਼ਟੀ ਕਿਸੇ ਹੋਰ ਵੱਲੋਂ ਨਹੀਂ, suniljakhar ਵੱਲੋਂ ਆਪਣੇ ਢੰਗ ਨਾਲ ਕੀਤੀ ਜਾ ਰਹੀ ਹੈ। ਦੋਨਾਂ ਪਾਰਟੀਆਂ ਦੀ ਜ਼ਰੂਰਤ ਹੈ। ਦੇਖੋ ਜਿਸ ਕਦਰ ਇਸ ਵੇਲੇ 92-93 ਵਿਧਾਇਕ ਉਹਨਾਂ ਦੇ ਮਜ਼ਬੂਤ ਪਾਰਟੀ ਬਣ ਗਈ ਹੈ ਪੰਜਾਬ 'ਚ। ਦੂਜੇ ਦਰਜੇ ਤੇ congress ਹੈ, congress ਲਗਾਤਾਰ ਦਾਅਵਾ ਕਰ ਰਹੀ ਹੈ ਕਿ 27 ਦੀਆਂ ਚੋਣਾਂ 'ਚ ਆਵਾਂਗੇ ਤਾਂ ਅਸੀਂ ਬਣਾਵਾਂਗੇ ਸਰਕਾਰ। ਇਹਦਾ ਅਗਰ ਪੰਜਾਬੀਆਂ ਨੇ ਫੈਸਲਾ ਕਰਨਾ ਕਿ ਕਿਸ ਦੀ ਸਰਕਾਰ ਬਣਦੀ ਹੈ, ਫੇਰ ਹੀ ਜਿਵੇਂ ਕਹਿੰਦੇ ਸਰਕਾਰ ਬਣਦੀ ਬਣਦੀ ਵੀ ਥੜਕ ਜਾਂਦੀ ਹੈ। ਪਰ ਦੂਜੇ ਪਾਸੇ akalidal ਤੇ ਭਾਰਤੀ ਜਨਤਾ ਪਾਰਟੀ ਉਹ ਵੀ ਵੱਡੇ ਦਾਅਵੇਦਾਰ ਹੈ। ਜਿਹੜਾ ਗੱਠਜੋੜ ਪੰਜਾਬ 'ਚ ਲਗਾਤਾਰ 5 ਵਾਰੀ ਸਰਕਾਰ ਹੰਢਾ ਚੁੱਕਿਆ ਹੋਵੇ, ਰਲ ਕੇ ਜਿਨ੍ਹਾਂ ਨੇ 5 ਵਾਰ ਪੰਜਾਬ ਸਰਕਾਰ ਬਣਾਈ ਹੋਵੇ। ਇਹ ਵੱਖਰੀ ਗੱਲ ਹੈ ਕਿ ਜਦੋਂ ਕਿਸਾਨ ਅੰਦੋਲਨ ਚੱਲਿਆ ਉਸ ਵੇਲੇ ਤਕਰੀਬਨ ਮੇਰਾ ਖਿਆਲ 20 ਦੀ ਗੱਲ ਹੈ, 20 ਦੇ 'ਚ ਆ ਕੇ ਇਹ ਗੱਠਜੋੜ ਟੁੱਟ ਗਿਆ ਤੇ ਹੁਣ 25 'ਚ ਜਾ ਕੇ, ਹਾਲਾਂਕਿ ਗੱਲਬਾਤ ਹਵਾ ਦੇ ਬੁੱਲੇ ਦੀ ਤਰ੍ਹਾਂ ਚੱਲਦੀ ਰਹੀ ਹੈ ਨਾਲੋਂ ਨਾਲ, ਪਰ ਇਸ ਮਾਮਲੇ ਦੇ ਉੱਤੇ ਕੋਈ ਸਟਰੋਂਗ ਜੇ ਮਜ਼ਬੂਤੀ ਨਾਲ ਗੱਲ ਕੀਤੀ ਜਾ ਰਹੀ ਤਾਂ ਹੁਣ ਕੀਤੀ ਜਾ ਰਹੀ ਹੈ। ਆਉਣ ਵਾਲੇ ਦਿਨਾਂ 'ਚ ਇਹਨੂੰ ਅਮਲੀ ਰੂਪ ਕਦੋਂ ਦਿੱਤਾ ਜਾਏਗਾ, ਇਹ ਤਾਂ ਦੋਨਾਂ ਪਾਰਟੀਆਂ ਦੀ ਲੀਡਰਸ਼ਿਪ ਤੈਅ ਕਰੇਗੀ। ਪਰ ਜੋ ਮਾਹੌਲ ਬਣ ਰਿਹਾ, ਅੱਜ ਬਣੇ, ਕੱਲ੍ਹ ਬਣੇ, ਕੁਝ ਦਿਨ ਠਹਿਰ ਕੇ ਹੋਏ, ਇਹ ਗੱਲ ਤੈਅ ਹੈ ਕਿ ਪੰਜਾਬ ਦੀ ਰਾਜਨੀਤੀ 'ਚ akalidal ਤੇ ਭਾਰਤੀ ਜਨਤਾ ਪਾਰਟੀ ਗੱਠਜੋੜ ਹੋਏਗਾ ਹੀ ਹੋਏਗਾ ਔਰ ਮਜ਼ਬੂਤ ਗੱਠਜੋੜ ਫਿਰ congress ਤੇ ਆਪ ਤਿਕੋਣੀ ਟੱਕਰ ਬਣਦੀ ਨਜ਼ਰ ਆਏਗੀ ਪੰਜਾਬੀਆਂ ਨੂੰ। ਪੰਜਾਬੀ ਫੈਸਲਾ ਕਰਨਗੇ ਤਿਕੋਣੀ ਟੱਕਰ ਜੋ ਕਿਸ ਨੂੰ ਪਸੰਦ ਕਰਨਗੇ। ਜੀ।
ਸਿੱਧੂ ਸਾਹਿਬ, ਉਧਰ ਕਿਹਾ ਜਾ ਰਿਹਾ ਕਿ ਪੰਜਾਬ ਸਰਕਾਰ ਨੇ ਝੋਨੇ ਦੀ ਖਰੀਦ ਦੇ ਲਈ ਜਿਹੜਾ ਹੈ ਲਿਫਟਿੰਗ ਦੇ ਪ੍ਰਬੰਧ ਮੁਕੰਮਲ ਕਰ ਲਏ ਨੇ। ਕਿਹਾ ਜਾ ਰਿਹਾ ਕਿ 15 ਸਤੰਬਰ ਤੋਂ ਜਿਹੜੀ ਹੈ ਝੋਨੇ ਦੀ ਖਰੀਦ ਸ਼ੁਰੂ ਹੋ ਜਾਵੇਗੀ।
ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਆਪਾਂ ਪਿਛਲੇ ਦਿਨਾਂ ਲਗਾਤਾਰ ਦੇਖ ਰਹੇ ਹਾਂ, ਕਿਸਾਨਾਂ ਦੇ ਹਿੱਤ 'ਚ ਉਹਨਾਂ ਨੇ ਕਈ ਅਹਿਮ ਫੈਸਲੇ ਲਏ ਹੈ।
ਜੀ।
ਮਿਸਾਲ ਵਜੋਂ ਜੋ ਬਿਜਲੀ ਦੀ ਗੱਲ ਕਰਦੇ ਹਾਂ, ਤੁਸੀਂ ਕਿਸੇ ਕਿਸਾਨ ਨਾਲ ਗੱਲ ਕਰ ਲਓ, ਹੁਣ ਤਾਂ ਤਕਰੀਬਨ ਝੋਨੇ ਦਾ ਸੀਜ਼ਨ ਨਿਕਲ ਗਿਆ। ਝੋਨੇ ਦੌਰਾਨ ਪੂਰੀ ਬਿਜਲੀ ਮਿਲਦੀ ਰਹੀ ਹੈ। ਸਰਦੀਆਂ ਦੇ ਮੌਸਮ 'ਚ ਉਹ ਕਹਿੰਦੇ ਸੀ ਕਿ ਸਾਰੇ ਲੋਕ ਘਰਾਂ 'ਚ ਸੁੱਤੇ ਹੁੰਦੇ ਆ, ਇੰਨੀ ਸਰਦੀ ਕਿਸਾਨ ਕਿਉਂ ਜਾ ਕੇ ਰਾਤ ਨੂੰ ਆਪਣਾ ਟਿਊਬਵੈੱਲ ਦਾ ਬਟਨ ਦੱਬੇ, ਮੋਟਰ ਚਲਾਵੇ, ਦਿਨ ਨੂੰ ਬਿਜਲੀ ਆਉਣੀ ਚਾਹੀਦੀ ਹੈ। ਕਿਸਾਨਾਂ ਨੂੰ ਪੂਰੀਆਂ ਸਰਦੀਆਂ ਦਿਨੇ ਬਿਜਲੀ ਮਿਲਦੀ ਰਹੀ ਹੈ ਔਰ ਕਦੇ ਦਿੱਕਤ ਨਹੀਂ ਆਈ। ਹੁਣ ਜਿਸ ਦਾ ਤੁਸੀਂ ਜ਼ਿਕਰ ਕੀਤਾ 15 ਸਤੰਬਰ, ਅਗਰ 15 ਸਤੰਬਰ ਤੋਂ ਜਿੱਦਾਂ ਉਹਨਾਂ ਨੇ ਕਿਹਾ ਝੋਨੇ ਦੀ ਮੰਡੀਆਂ ਦੇ ਵਿੱਚ ਖਰੀਦ ਸ਼ੁਰੂ ਹੋ ਜਾਏਗੀ, ਇੱਕ ਵੱਡਾ ਮਸਲਾ ਕਿਸਾਨਾਂ ਦਾ ਹੱਲ ਹੋ ਜਾਏਗਾ, ਕਿਉਂਕਿ ਅਗਲੇ ਦਿਨ ਜਿਵੇਂ ਜਿਵੇਂ ਸਰਦੀਆਂ ਦਾ ਮੌਸਮ ਨਜ਼ਦੀਕ ਨੂੰ ਆਉਂਦਾ ਤਾਂ ਧੁੰਦ ਵੱਧਦੀ ਹੈ। ਧੁੰਦ ਵਧਣ ਦੇ ਨਾਲ ਜਿਹੜਾ ਝੋਨਾ ਹੈਗਾ, ਫਸਲ ਜਿਹੜੀ ਹੈਗੀ ਆ ਉਹ ਸਾਬੀ ਜਾਂਦੀ ਹੈ ਤੇ ਉਹ ਮੰਡੀ 'ਚ ਵਿਕਣ 'ਚ ਵੀ ਦਿੱਕਤਾਂ ਆਉਂਦੀਆਂ। ਮੋਇਸਚਰ ਜਿਹਨੂੰ ਨਮੀ ਕਹਿੰਦੇ ਆ, ਨਮੀ ਦੀ ਮਾਤਰਾ ਵੱਧ ਜਾਂਦੀ ਹੈ ਤਾਂ ਫਿਰ ਨੱਕ ਬੁੱਲ ਮਾਰਦੇ ਆ ਖਰੀਦਣ ਵਾਲੇ, ਨਹੀਂ ਜੀ ਇੰਨੀ ਮਾਤਰਾ ਚਾਹੀਦੀ, ਇੰਨੀ ਨਹੀਂ ਚਾਹੀਦੀ। ਕਈ ਵਾਰੀ ਜਾਇਜ਼ ਨਜਾਇਜ਼ ਵੀ ਗੱਲਾਂ ਹੁੰਦੀਆਂ, ਜਿਹੜੇ ਵਪਾਰੀ ਆ ਉਹ ਵੱਟਾ ਖੱਟਾ ਲਾਉਂਦੇ ਆ, ਇੱਦਾਂ ਦੀਆਂ ਗੱਲਾਂ ਕਰਦੇ ਆ ਕਿ ਜੀ ਇੰਨੀ ਬੋਰੀ 'ਚ ਫਾਲਤੂ ਹੋਏਗਾ ਤਾਂ ਅਸੀਂ ਲਵਾਂਗੇ ਕਿਉਂਕਿ ਇਹਦੇ ਨਮੀ ਦੀ ਮਾਤਰਾ ਵਧੇਰੇ ਹੈ। ਇਸ ਤਰ੍ਹਾਂ ਦੀਆਂ ਬਹੁਤ ਸਾਰੇ ਮਾਮਲੇ ਜਿਨ੍ਹਾਂ ਤੋਂ ਕਿਸਾਨ ਉਲਝਣਾਂ ਤੋਂ ਬਚ ਸਕਦੇ, ਕਿਉਂਕਿ 15 ਸਤੰਬਰ ਥੋੜ੍ਹਾ ਜਿਹਾ ਅਗਾਊਂ ਆ ਕੇ ਝੋਨੇ ਦੀ ਖਰੀਦ ਸ਼ੁਰੂ ਹੋ ਜਾਏਗੀ। ਐਤਕੀ ਗੱਲ ਇਹ ਵੀ ਹੈ ਕਿ ਇਹ ਪਹਿਲਾਂ ਵਿਉਂਤਬੰਦੀ ਨਾਲ ਹੀ ਕੀਤਾ ਗਿਆ ਹੋਵੇਗਾ। ਮੁੱਖ ਮੰਤਰੀ ਭਗਵੰਤ ਮਾਨ ਨੇ ਝੋਨੇ ਦੀ ਲਵਾਈ ਦੀਆਂ ਤਰੀਕਾਂ ਵੀ ਅਗੇਤੀਆਂ ਤੈਅ ਕੀਤੀਆਂ ਸੀ। ਸੋ ਝੋਨਾ ਲੱਗਿਆ ਵੀ ਪੰਜਾਬ 'ਚ ਕੀਤਾ ਹੈ, ਉਹਨਾਂ ਦੋ ਤਿੰਨ ਪੜਾਵਾਂ 'ਚ ਪੰਜਾਬ ਝੋਨਾ ਲਵਾਇਆ ਤੇ ਹੁਣ 15 ਸਤੰਬਰ ਉਹ ਕਹਿੰਦੇ ਮੈਂ ਕੇਂਦਰ ਦੇ ਜਿਹੜੇ ਖੁਰਾਕ ਤੇ ਸਪਲਾਈ ਮੰਤਰੀ ਹੈ ਉਹਨਾਂ ਨਾਲ ਵੀ ਗੱਲ ਕੀਤੀ ਹੈ ਕਿ ਸਾਡੀ 15 ਸਤੰਬਰ ਤੋਂ ਝੋਨੇ ਦੀ ਖਰੀਦ ਸ਼ੁਰੂ ਕੀਤੀ ਜਾਏ। ਖੈਰ, ਪੰਜਾਬ ਖੇਤੀ ਪ੍ਰਧਾਨ ਸੂਬਾ ਪੰਜਾਬ ਦੀ ਗੱਲ ਉਮੀਦ ਕਰਦੇ ਹਾਂ ਮੰਨੀ ਜਾਏਗੀ ਤੇ ਜੇ 15 ਸਤੰਬਰ ਤੋਂ ਖਰੀਦ ਸ਼ੁਰੂ ਹੋ ਜਾਂਦੀ ਹੈ, ਕਿਸਾਨਾਂ ਦੇ ਹਿੱਤ 'ਚ ਵੱਡੀ ਗੱਲ ਹੋਏਗੀ ਔਰ ਨਮੀ ਦਾ ਜਿਹੜਾ ਖਲਜਗਣਾ ਉਸ ਤੋਂ ਕਾਫੀ ਹੱਦ ਤੱਕ ਪੰਜਾਬ ਦੇ ਕਿਸਾਨ ਬਚ ਜਾਣਗੇ, ਸਮੇਂ ਸਿਰ ਆਪਣੀ ਫਸਲ ਵੇਚ ਸਕਦੇ ਆ ਔਰ ਮੰਡੀਆਂ 'ਚ ਇਕੱਠਾ ਫਸਲ ਦਾ ਹੜ੍ਹ ਵੀ ਨਹੀਂ ਆਏਗਾ। ਜਿਵੇਂ ਜਿਵੇਂ ਫਸਲ ਆਉਂਦੀ ਜਾਏਗੀ ਤਿਵੇਂ ਤਿਵੇਂ ਉਹਦੀ ਵਿਕਰੀ ਨਾਲੋਂ ਨਾਲ ਹੁੰਦੀ ਰਹੇਗੀ। ਜੀ।
ਸਿੱਧੂ ਸਾਹਿਬ, ਉਧਰ ਇੱਕ ਪਾਸੇ ਜਿੱਥੇ ਫੌਜਾ ਸਿੰਘ ਨੂੰ ਨਮਨ ਅੱਖਰ ਦੇ ਨਾਲ ਅੰਤਿਮ ਵਿਦਾਇਗੀ ਦਿੱਤੀ ਗਈ ਹੈ ਤੇ ਉੱਥੇ ਸਰਕਾਰ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਉਹਨਾਂ ਦੇ ਨਾਮ ਤੇ ਜਿਹੜਾ ਹੈ ਫੌਜਾ ਸਿੰਘ ਦੇ ਸਕੂਲ ਬਣਾਇਆ ਜਾਵੇਗਾ।
ਦੇਖੋ, ਫੌਜਾ ਸਿੰਘ ਐਸੀ ਹਸਤੀ ਹੈ ਜਿਹਨੂੰ ਦੁਨੀਆ ਭਰ 'ਚ ਮੈਰਾਥਨ ਦੌੜਾਂ 'ਚ ਜਿੱਦਾਂ ਉਹਨਾਂ ਦਾ ਨਾਮ ਬਣਿਆ ਦੁਨੀਆ ਭਰ 'ਚ, 114 ਸਾਲ ਦੀ ਉਮਰ 'ਚ ਇਸ ਦੁਨੀਆ ਨੂੰ ਅਲਵਿਦਾ ਆਖ ਗਏ। ਆਪਾਂ ਪਹਿਲਾਂ ਵੀ ਜ਼ਿਕਰ ਕਰਦੇ ਹਾਂ, ਦੁੱਖ ਇਸ ਗੱਲ ਦਾ ਹੈ ਕਿ ਦੁਨੀਆ 'ਚ ਕਿਸੇ ਨਾ ਕਿਸੇ ਮੌਕੇ ਤੇ ਹਰ ਇੱਕ ਨੇ ਜਾਣਾ ਹੈ, ਪਰ ਜਿਸ ਤਰ੍ਹਾਂ ਹਾਦਸੇ 'ਚ ਉਹਨਾਂ ਦੀ ਜਾਨ ਗਈ ਹੈ, ਉਹ ਸਭ ਤੋਂ ਵੱਡੀ ਦੁਖਦਾਈ ਹੈ। ਅੱਜ ਮੈਂ ਉਹਨਾਂ ਦੇ ਬੱਚਿਆਂ ਦੇ ਕਮੈਂਟ ਸੁਣ ਰਿਹਾ ਸੀ, ਕਹਿੰਦੇ ਜਿਨ੍ਹਾਂ ਨੇ ਹਾਦਸਾ ਕੀਤਾ ਹੈ, ਉਹ ਕਹਿੰਦੇ ਸਾਨੂੰ ਇਸ ਗੱਲ ਦਾ ਵੀ ਨਹੀਂ ਹਾਦਸਾ ਹੋਇਆ, ਪਰ ਹਾਦਸਾ ਕਰਕੇ ਜਿਸ ਕਦਰ ਜਿਹੜਾ ਦੋਸ਼ੀ ਹੈ ਦੌੜ ਗਿਆ, ਉਹ ਉਹਦਾ ਵੱਡਾ ਦੁੱਖ ਹੈ। ਇਸ ਕਰਕੇ ਉਹਨਾਂ ਸਰਕਾਰ ਤੋਂ ਮੰਗ ਕੀਤੀ ਹੈ ਕਿ ਸਾਨੂੰ ਨਿਆਂ ਤੇ ਇਨਸਾਫ ਮਿਲਣਾ ਚਾਹੀਦਾ। ਇੱਕ ਤਾਂ ਫੌਜਾ ਸਿੰਘ ਵਰਗਾ ਦੜਾਕ ਐਡੀ ਹਸਤੀ ਸਾਡੇ ਕੋਲੋਂ ਬਗੈਰ ਚਾਹੇ ਚਲੀ ਗਈ, ਇੱਕ ਬੰਦੇ ਦੀ ਗਲਤੀ ਕਰਕੇ ਕਿੱਡਾ ਵੱਡਾ ਨੁਕਸਾਨ ਸਾਡਾ ਸਾਰਿਆਂ ਦਾ ਹੋਇਆ, ਦੁਖਦਾਈ ਆ ਸਾਰਿਆਂ ਲਈ, ਉਹ ਤਾਂ ਹੈ ਹੀ ਹੈ। ਪਰ ਜਿੱਥੋਂ ਤੱਕ ਸਕੂਲ ਦੀ ਗੱਲ ਆਪਾਂ ਜ਼ਿਕਰ ਕਰਦੇ ਹਾਂ, ਮੁੱਖ ਮੰਤਰੀ ਭਗਵੰਤ ਮਾਨ ਆਪ ਉਹਨਾਂ ਦੇ ਸੰਸਕਾਰ ਤੇ ਗਏ, ਸਰਕਾਰ ਨੇ ਸਲਾਮੀ ਦਿੱਤੀ, ਬੜੇ ਸਰਕਾਰੀ ਸਨਮਾਨ ਦੇ ਨਾਲ ਫੌਜਾ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਗਿਆ ਔਰ ਉਹਨਾਂ ਦੇ ਜਿਹੜਾ ਪਿੰਡ ਦਾ ਸਕੂਲ ਹੈ, ਉਹਦਾ ਨਾਮ ਵੀ ਫੌਜਾ ਸਿੰਘ ਦੇ ਨਾਂ ਤੇ ਰੱਖਿਆ ਜਾਏਗਾ। ਤਾਂ ਮਾਣ ਵਾਲੀ ਗੱਲ ਹੈ। ਪ੍ਰਧਾਨ ਮੰਤਰੀ ਨੇ ਵੀ ਇਸੇ ਤਰੀਕੇ ਨਾਲ, ਪ੍ਰਧਾਨ ਮੰਤਰੀ ਨਰਿੰਦਰ modi, ਉਹਨਾਂ ਵੱਲੋਂ ਉਚੇਚੇ ਤੌਰ ਤੇ ਉਹਨਾਂ ਦੇ ਪਰਿਵਾਰ ਨੂੰ ਸੁਨੇਹਾ ਭੇਜਿਆ ਗਿਆ ਕਿ ਬਹੁਤ ਵੱਡਾ ਘਾਟਾ ਹੈ। ਫੌਜਾ ਸਿੰਘ ਪ੍ਰੇਰਨਾ ਸਰੋਤ ਸੀ ਨੌਜਵਾਨਾਂ ਲਈ, ਬੱਚਿਆਂ ਲਈ, ਬਜ਼ੁਰਗਾਂ ਲਈ। ਉਸ ਹਸਤੀ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ। ਬਹੁਤ ਘੱਟ ਹਸਤੀਆਂ ਹੁੰਦੀਆਂ ਜਿਨ੍ਹਾਂ ਨੂੰ ਕੌਮੀ ਪੱਧਰ ਤੇ ਯਾਦ ਕੀਤਾ ਜਾਵੇ, ਪ੍ਰਧਾਨ ਮੰਤਰੀ, ਮੁੱਖ ਮੰਤਰੀ। ਸੋ ਫੌਜਾ ਸਿੰਘ ਚਲੇ ਤਾਂ ਗਏ ਹੈ, ਪਰ ਜੋ ਉਹਨਾਂ ਦੀ ਕਾਰਗੁਜ਼ਾਰੀ ਹੈ, ਜੋ ਸਾਡੇ ਲਈ ਦੇਣ ਦੇ ਗਏ ਹੈ, ਉਹਨੂੰ ਮੁਲਕ ਦੇ ਪ੍ਰਧਾਨ ਮੰਤਰੀ, ਮੁੱਖ ਮੰਤਰੀ ਤੇ ਦੁਨੀਆ ਭਰ ਜਿਹੜੇ ਬੈਠੇ ਪੰਜਾਬੀ ਹੈ, ਉਹ ਸਜਦਾ ਕਰਦੇ ਆ ਫੌਜਾ ਸਿੰਘ ਲਈ। ਆਪਾਂ ਵੀ ਉਹਨਾਂ ਨੂੰ ਯਾਦ ਕਰ ਰਹੇ ਹਾਂ। ਉਹਨਾਂ ਦੀ ਯਾਦ ਦੇ ਵਿੱਚ ਸਕੂਲ ਤਾਂ ਸਕੂਲ, ਇੱਕ ਹੋਰ ਆਰਟਿਸਟ ਕਲਾਕਾਰ ਉਸ ਸੰਸਕਾਰ ਵਾਲੇ ਦਿਨ ਤੇ ਫੌਜਾ ਸਿੰਘ ਦਾ ਉਹਨੇ ਬੁੱਤ ਬੜੀ ਫੁਰਤੀ ਨਾਲ ਬਣਾਇਆ ਔਰ ਕਮਾਲ ਦਾ ਬੁੱਤ ਫੌਜਾ ਸਿੰਘ ਦਾ ਬਣਾਇਆ ਗਿਆ। ਯਾਨੀ ਇਸ ਤਰ੍ਹਾਂ ਦੁਨੀਆ 'ਚ ਬਹੁਤ ਸਾਰੇ ਲੋਕ ਆ ਜਿਹੜੇ ਫੌਜਾ ਸਿੰਘ ਨੂੰ ਆਪਣੇ ਆਪਣੇ ਢੰਗ ਨਾਲ ਨਮਨ ਹੋ ਰਹੇ ਆ, ਯਾਦ ਕਰ ਰਹੇ ਆ। ਜੀ।
ਸਿੱਧੂ ਸਾਹਿਬ, ਉਧਰ ਗੱਲ ਕੀਤੀ ਜਾਵੇ, ਅਕਸਰ ਜਿਹੜੇ ਪੰਜਾਬ ਤੋਂ ਬੱਚੇ ਨੇ ਜਾਂ ਫਿਰ ਭਾਰਤ ਦੇ ਬੱਚੇ ਨੇ, ਉਹ ਵਿਦੇਸ਼ਾਂ ਦੇ ਵੱਲ ਰੁਖ ਕਰਦੇ ਨੇ ਤਾਂ ਕਿ ਉਹ ਵਿਦੇਸ਼ ਦੇ ਵਿੱਚ ਜਾ ਕੇ ਆਪਣਾ ਚੰਗਾ ਭਵਿੱਖ ਬਣਾ ਸਕਣ। ਪਰ ਇੱਥੇ ਗੱਲ ਸਾਹਮਣੇ ਆ ਰਹੀ ਹੈ, ਇੱਕ ਰਿਪੋਰਟ ਸਾਹਮਣੇ ਆਈ ਹੈ ਜਿਹਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਵਿਦੇਸ਼ ਜਾਣ ਦੇ ਲਈ ਹੁਣ ਜਿਹੜੇ ਬੱਚੇ ਨੇ ਉਹਨਾਂ ਦਾ ਮਨ ਅੱਕ ਚੁੱਕਿਆ। ਕਿਹਾ ਜਾ ਰਿਹਾ ਕਿ ਉਹਨਾਂ ਵਿਦੇਸ਼ ਨਹੀਂ ਜਾਣਾ ਚਾਹੁੰਦੇ, ਆਪਣੇ ਹੀ ਦੇਸ਼ ਵਿੱਚ ਰਹਿ ਕੇ ਕੰਮ ਕਰਨਾ ਚਾਹੁੰਦੇ ਨੇ। ਆਖਿਰਕਾਰ ਇਸ ਦੇ ਪਿੱਛੇ ਦਾ ਹੁਣ ਕੀ ਕਾਰਨ ਹੈ ਕਿ ਇੱਕੋ ਦਮ ਬੱਚਿਆਂ ਦੇ ਵਿਦੇਸ਼ ਜਾਣ ਦੇ ਵਿੱਚ ਹੁਣ ਰੁਕਾਵਟ ਆਈ ਹੈ ਤੇ ਗਿਰਾਵਟ ਆਈ ਹੈ?
ਜੀ, ਦੇਖੋ, ਇੱਕ ਵੱਡੀ ਵਜ੍ਹਾ ਤੇ ਇਹ ਹੈ, ਉਹ ਇਹ ਹੈ ਕਿ ਜਿਸ ਤਰ੍ਹਾਂ ਕੌਮਾਂਤਰੀ ਪੱਧਰ ਤੇ ਸਥਿਤੀ ਬਣੀ, ਆਪਾਂ ਸਾਰੇ ਜਾਣਦੇ ਹਾਂ ਅਮਰੀਕਾ ਦੀ ਜਿੱਦਾਂ ਦੀ ਹਾਲਤ ਹੋਈ, ਜਿਸ ਤਰ੍ਹਾਂ ਉਹਨਾਂ ਨੇ ਬੇਕਦਰੀ ਕਰਕੇ ਸਾਡੇ ਨਾਗਰਿਕਾਂ ਨੂੰ ਵਾਪਸ ਭੇਜਿਆ, ਉਹ ਤਾਂ ਇੱਕ ਵੱਖਰਾ ਮੁੱਦਾ ਹੈ। ਤੇ ਜੇ ਆਪਾਂ ਕੈਨੇਡਾ ਦੀ ਗੱਲ ਕਰ ਰਹੇ ਹਾਂ ਤਾਂ ਕੈਨੇਡਾ ਦੇ ਵਿੱਚ ਵੀ ਉੱਥੇ ਜਿਸ ਕਦਰ ਸਖਤੀਆਂ ਲੱਗੀਆਂ, ਉਸ ਤਰ੍ਹਾਂ ਦੀ ਉਹਨਾਂ ਦੀਆਂ ਖੁੱਲ੍ਹਾਂ ਨਹੀਂ ਹੈ। ਉਹਦੀ ਵਜ੍ਹਾ ਵੀ ਇੱਕ ਹੈਗੀ ਕਿ ਸਾਡੇ ਜਿਹੜੇ ਯੁਵਾ ਪੀੜ੍ਹੀ ਸੀ, ਹੁਣ ਬਾਹਰ ਨੂੰ ਉਸ ਤਰ੍ਹਾਂ ਦਿਲਚਸਪੀ ਨਹੀਂ ਰੱਖਦੀ ਜਿਵੇਂ ਪਿਛਲੇ ਸਮੇਂ ਸੀ। ਖਾਸ ਤੌਰ ਤੇ ਜਿਹੜੇ ਸਾਡੇ 2 ਨੰਬਰ ਦੇ ਏਜੰਟ ਸੀਗੇ, ਸੱਜੇ ਖੱਬੇ ਕਿਸੇ ਢੰਗ ਨਾਲ ਕਰ ਕਰਾ ਕੇ ਸਾਡੇ ਨੌਜਵਾਨਾਂ ਨੂੰ, ਨਵੀਂ ਪੀੜ੍ਹੀ ਨੂੰ ਬਾਹਰ ਭੇਜਦੇ ਸੀ, ਉਹਨਾਂ ਨੂੰ ਨੱਥ ਪਈ ਹੈ, ਸਖਤੀ ਹੋਈ ਹੈ। ਬਹੁਤ ਸਾਰੇ ਕਾਰਨ ਹੈ। ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਇਹ ਕਹਿ ਰਹੇ ਕਿ ਅਸੀਂ ਪੰਜਾਬ ਦੇ ਅੰਦਰ ਰੁਜ਼ਗਾਰ ਦੀ ਗੱਲ ਕਰ ਰਹੇ ਹਾਂ, ਵਧੇਰੇ ਪੜ੍ਹਾਈ ਦੀਆਂ ਸਹੂਲਤਾਂ ਦੀ ਗੱਲ ਕਰ ਰਹੇ ਹਾਂ। ਅਸੀਂ ਲਗਾਤਾਰ ਇਹ ਕਹਿ ਰਹੇ ਹਾਂ ਕਿ ਸਾਡਾ ਭਵਿੱਖ ਬਾਹਰ ਨਾ ਜਾਵੇ, ਪੰਜਾਬ 'ਚ ਰਹਿ ਕੇ ਪੰਜਾਬ ਦਾ ਹੀ ਭਲਾ ਹੈ, ਉਹਨਾਂ ਦੇ ਮਾਪਿਆਂ ਦਾ ਵੀ ਭਲਾ ਹੈ ਤੇ ਅਗਲੀ ਪੀੜ੍ਹੀ ਜਿਹੜੀ ਹੈਗੀ ਆ ਉਹਨਾਂ ਦਾ ਵੀ ਭਲਾ ਇਸ ਗੱਲ ਦਾ ਕਿ ਪੰਜਾਬ 'ਚ ਰਹਿ ਕੇ ਸੇਵਾ ਕਰੋ। ਬਾਹਰਲੀਆਂ ਪਰਿਸਥਿਤੀਆਂ ਵੀ ਬਣੀਆਂ ਹੋਈਆਂ, ਸਰਕਾਰ ਦਾ ਵੀ ਯਤਨ ਹੈ। ਸੋ ਜਿਹੜੇ ਅੰਕੜੇ ਪੇਸ਼ ਕੀਤੇ ਗਏ ਆ ਰਿਪੋਰਟਾਂ ਦੇ ਵਿੱਚ, ਉਹਨਾਂ ਮੁਤਾਬਕ ਇਹੀ ਬਣਦਾ ਕਿ ਪਿਛਲੇ ਕੁਝ ਸਾਲਾਂ ਜਿਸ ਕਦਰ ਜਿਹੜਾ ਹੈਗਾ ਲਗਾਤਾਰ ਪੰਜਾਬੀਆਂ 'ਚ ਇੱਕ ਦੌੜ ਲੱਗੀ ਸੀ ਬਾਹਰ ਜਾਣ ਦੀ, ਕਿਉਂਕਿ ਪਹਿਲਾਂ ਇਹਦਾ ਬੇਟਾ ਜਾਂ ਬੇਟੀ ਜਾਂਦੀ ਹੈ, ਉਹ ਤੋਂ ਬਾਅਦ ਆਪਣੇ ਮਾਪਿਆਂ ਨੂੰ ਬੁਲਾਉਂਦੇ ਆ ਜਾਂ ਦਾਦਾ ਦਾਦੀ ਨੂੰ ਬੁਲਾਉਂਦੇ ਆ। ਇਸ ਤਰੀਕੇ ਨਾਲ ਜਿਹੜਾ ਪੀੜ੍ਹੀ ਦਰ ਪੀੜ੍ਹੀ ਜਿਹੜੇ ਲੋਕ ਬਾਹਰ ਜਾਣ ਵੱਲ ਨੂੰ ਰੁੱਖ ਕਰ ਲੈਂਦੇ ਸੀ। ਪਰ ਹੁਣ ਇਹ ਰੁਝਾਨ ਵਧਿਆ, ਪਾਸਪੋਰਟ ਬਣਾਉਣ ਦੇ ਵਿੱਚ ਵੀ ਕਾਫੀ ਰੁਝਾਨ ਘਟਿਆ ਤੇ ਨੈਚੁਰਲੀ ਜਦੋਂ ਪਾਸਪੋਰਟ ਬਣਾਉਣ 'ਚ ਰੁਝਾਨ ਘਟਿਆ ਤਾਂ ਜਾਣ ਦਾ ਰੁਝਾਨ ਵੀ ਘਟਿਆ। ਤੇ ਇਹਦੇ ਨਾਲ ਜਿਹੜੀਆਂ ਸਾਡੀਆਂ ਯੂਨੀਵਰਸਿਟੀਆਂ, ਕਾਲਜ ਹੈ, ਇੱਕ ਇਹਦਾ ਅਹਿਮ ਪਹਿਲੂ ਇਹ ਹੈ ਕਿ ਉਹਨਾਂ 'ਚ ਵੀ ਚਹਿਲ ਪਹਿਲ ਆਈ ਹੈ। ਕਿਹਾ ਜਾਂਦਾ ਕਿ ਯੂਨੀਵਰਸਿਟੀ ਨੂੰ ਮੁੜ ਕੇ ਰੌਣਕਾਂ ਲੱਗ ਰਹੀਆਂ, ਕਾਲਜਾਂ 'ਚ ਮੁੜ ਕੇ ਰੌਣਕਾਂ ਲੱਗ ਰਹੀਆਂ, ਦਾਖਲੇ ਵਧ ਰਹੇ ਹੈ, ਕਿਉਂਕਿ ਬਾਹਰ ਦਾ ਹੁਣ ਉਸ ਤਰ੍ਹਾਂ ਦੀ ਖਿੱਚ ਜਾਂ ਕਸ਼ਿਸ਼ ਨਹੀਂ ਰਹੀ ਜੋ ਪਿਛਲੇ ਦੌਰ 'ਚ ਸੀ। ਸਖਤੀਆਂ ਕਹਿ ਲਓ, ਦੂਜੇ ਪਾਸੇ ਸਰਕਾਰ ਦੀ ਪਹਿਲ ਕਦਮੀ ਕਹਿ ਲਓ। ਸੋ ਇਸ ਕਰਕੇ ਰਿਪੋਰਟ ਬੜੀ ਅਥੈਂਟਿਕ ਹੈਗੀ ਹੈ ਕਿ ਬਾਹਰ ਜਾਣ ਦਾ ਰੁਝਾਨ ਜਿਹੜਾ ਹੈਗਾ ਪਹਿਲਾਂ ਦੇ ਮੁਕਾਬਲੇ 'ਚ ਪਾਸਪੋਰਟ ਘਟੇ ਹੈ, ਬਾਹਰ ਜਾਣ ਦਾ ਰੁਝਾਨ ਘਟਿਆ। ਔਰ ਇਹਦੇ ਨਾਲ ਇਕੱਲਾ ਇਹ ਨਹੀਂ ਕਿ ਸਾਡੇ ਬੱਚੇ ਹੀ ਨਹੀਂ ਬਾਹਰ ਜਾ ਰਹੇ, ਜਿਹੜਾ ਸਾਡਾ ਸਰਮਾਇਆ ਉਹਨਾਂ ਦੇ ਨਾਲ ਬਾਹਰ ਜਾਣਾ ਸੀ, ਉਹ ਸਰਮਾਇਆ ਵੀ ਸਾਡੇ ਮੁਲਕ 'ਚ ਰਹੇਗਾ, ਸਾਡੇ ਸੂਬੇ 'ਚ ਹੀ ਰਹੇਗਾ। ਜੀ।
ਜੀ ਸਿੱਧੂ ਸਾਹਿਬ, ਸਾਡੇ ਪ੍ਰੋਗਰਾਮ ਦਾ ਹਿੱਸਾ ਬਣਨ ਲਈ ਤੇ ਸਾਡੇ ਦਰਸ਼ਕਾਂ ਦੇ ਨਾਲ ਵਧੇਰੇ ਜਾਣਕਾਰੀ ਸਾਂਝੀ ਕਰਨ ਦੇ ਲਈ ਆਪ ਜੀ ਦਾ ਬਹੁਤ-ਬਹੁਤ ਧੰਨਵਾਦ।
ਮਿਹਰਬਾਨੀ।
ਸੋ ਦਰਸ਼ਕੋ, ਇਸ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ। ਕੱਲ੍ਹ ਮਿਲਾਂਗੇ ਨਵੇਂ ਪ੍ਰੋਗਰਾਮ ਦੇ ਵਿੱਚ ਨਵੀਆਂ ਖਬਰਾਂ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।